5 ਦਿਨ ਦੀ ਵੱਡੀ ਆਫਰ,
15-1500 ਰੁਪਏ ਦੇ ਸੂਟ ਦੋ ਮਿਲਦੇ, ਅਸੀਂ ਦੇਣਾ 350 ਰੁਪਏ ਦਾ।
700 ਦੇ ਦੋ ਕੇ
ਆ ਚੱਕੋ ਭਾਜੀ, ਜਿਹੜਾ ਮਸਲੀਨ ਦਾ ਸੂਟ ਆ ਬਾਜ਼ਾਰਾਂ 'ਚ 1500 ਰੁਪਏ ਦਾ ਇੱਕ, ਅਸੀਂ ਦੇਣੇ ਆ 1500 ਰੁਪਏ ਦੇ ਤਿੰਨ।
500 ਰੁਪਏ ਦਾ ਸੂਟ ਰਹਿ ਗਿਆ।
ਬਿਲਕੁਲ ਭਾਜੀ, 500 ਰੁਪਏ ਦਾ ਸੂਟ।
ਉਹ ਬਾਈ ਜੀ, ਛੇਤੀ ਛੇਤੀ ਆ ਜਾਓ 31 ਅਕਤੂਬਰ ਤੱਕ, ਅਕਤੂਬਰ ਦੀ 31 ਤਰੀਕ ਤੱਕ ਬਹੁਤ ਵੱਡੇ ਫਾਇਦੇ। ਪੰਜ
ਬਾਜ਼ਾਰਾਂ ਦੇ ਵਿੱਚ ਉੱਤੇ ਰੇਟ ਲਿਖਿਆ ਨਹੀਂ ਹੁੰਦਾ, ਅਸੀਂ ਲਿਖ ਕੇ ਦਿੰਨੇ ਆ। ਦੇਖੋ, 1000 ਵਾਲਾ ਸੂਟ 650 ਰੁਪਏ ਦਾ ਭਾਜੀ।
ਉਹ ਵੀ ਆ ਵੀ ਸੂਟ 17 1700, 18 1800 ਦਾ ਬਾਜ਼ਾਰ 'ਚ ਇੱਕ, ਇੱਥੇ ਤੁਹਾਨੂੰ 1500 ਦੇ ਦੋ ਕਰਤੇ, 750 ਰੁਪਏ ਸੂਟ ਦੇਤਾ। ਇਸ ਲਈ ਕਹਿੰਦੇ ਬਈ ਛੇਤੀ ਛੇਤੀ ਆ ਜਾਓ।
ਚੈਲੰਜ ਕਰਕੇ ਕਹਿੰਦੇ ਆ, ਦੇਖੋ ਠੋਕ ਕੇ ਕਹਿੰਦੇ ਆ, ਸਿੱਧੇ ਕੈਮਰੇ ਤੇ ਬੋਲਦੇ ਆ, ਇਹ 1600 ਤੋਂ ਘੱਟ ਨਹੀਂ ਸੂਟ ਮਿਲਣਾ, 850 ਰੁਪਏ ਦਾ।
ਸੋ ਤੁਸੀਂ ਚੈੱਕ ਕਰ ਲਓ, 850 ਦੇ ਵਿੱਚ ਇਦਾਂ ਦੇ ਟੌਪ ਦੇ ਲਗਜ਼ਰੀ ਸੂਟ, ਬੀ ਸ਼ੇਪ ਗਲੇ ਬਣੇ ਆ, ਘੇਰੇ ਫਰੰਟ, ਟੌਪ ਦੀਆਂ ਚੀਜ਼ਾਂ ਦੁਪੱਟੇ ਨਾਲ 850 ਚ। ਆਹ ਰੈੱਡ ਸੂਟ ਬਾਜ਼ਾਰ ਦੇ ਵਿੱਚ 2-2,500 ਤੋਂ ਘੱਟ ਤਾਂ ਸ਼ੁਰੂ ਹੀ ਨਹੀਂ ਹੁੰਦਾ, ਪਰ ਸਾਡੇ ਕੋਲ ਆ ਜਾਓ, ਇਦਾਂ ਦੇ ਹੈਵੀ ਪੀਸ ਸਿਰਫ 1-1000 ਚ ਲੈ ਜਾਓ।
ਇਹ ਵੀ 1000 ਰੁਪਏ ਦਾ ਭਾਜੀ। ਵੈਡਿੰਗ ਸੂਟ ਤਾਂ ਮੈਂ ਕਹਿੰਦਾ 3000 ਤੋਂ ਘੱਟ ਨਹੀਂ ਮਿਲਦਾ। ਪਰ
ਚੈੱਕ ਕਰ ਲਓ, 5 ਦਿਨ ਦੀ ਸੇਲ ਆ। ਸੂਟ ਹੈਗਾ ਸਿਰਫ 1500 ਦਾ, ਬਾਜ਼ਾਰ ਦੀ ਕੀਮਤ ਕੋ 3000, ਕੋ 3200, ਕੋ 3500। ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ, ਲੁੱਟਾਂ ਜਮਾ ਹੀ ਬੰਦ।
ਭਾਜੀ ਗਲਾਸ।
ਸੋ ਸਾਰਿਆਂ ਦੇ ਵੱਡੇ ਫਾਇਦੇ, ਛੇਤੀ ਆ ਜਾਓ Vakhra Style, ਨੇੜੇ ਸ਼ੇਖ ਫਾਇਦਾ ਗੇਟ, ਜੰਡਿਆਲਾ ਗੁਰੂ, ਜਿੱਥੇ ਸਾਰੇ ਭੈਣਾਂ ਭਰਾਵਾਂ ਦੇ ਫਾਇਦੇ। ਸੂਟ ਸਾਡੇ ਕੋਲ 100 ਰੁਪਏ ਤੋਂ ਸ਼ੁਰੂ ਹੋ ਜਾਂਦਾ, 100, 200, 500, 700 ਤੋਂ ਲੈ ਕੇ 20,000 ਤੱਕ ਦੇ ਸੂਟ ਤੁਹਾਨੂੰ ਮਿਲ ਜਾਣੇ ਆ, ਜਿੱਦਾਂ ਦਾ ਤੁਹਾਡਾ ਬਜਟ ਆ। 31 ਅਕਤੂਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਤੁਹਾਡੇ ਲੱਖਾਂ ਰੁਪਏ ਬਚਾ ਕੇ ਭੇਜਾਂਗੇ। ਬਾਜ਼ਾਰ ਦੇ ਵਿੱਚ 5000 ਰੁਪਏ ਦਾ ਇੱਕ ਸੂਟ ਆ 5000 ਦਾ, ਪਰ ਇੱਥੇ ਤੁਹਾਨੂੰ ਅਸੀਂ 5000 ਦੇ ਦੋ ਦੇ ਨੇ, 2500 ਰੁਪਏ ਦੇਵਾਂਗੇ।
ਲਓ ਜੀ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਾਲੇ ਵਾਸਤੇ ਵੀ ਸਪੈਸ਼ਲ ਪੀਸ ਲੈ ਕੇ ਆਏ ਆ, ਹੈਵੀ ਦੁਪੱਟਿਆਂ ਦੇ ਨਾਲ 8-8000 ਵਾਲੇ ਸੂਟ 4-4000 ਚ ਭਾਜੀ, 4-4000 ਦੇ ਵਿੱਚ ਜੀ। ਆ 10-12,000 ਤੋਂ ਸੂਟ ਘੱਟ ਨਹੀਂ ਮਿਲਦਾ। ਹੈਵੀ ਦੁਪੱਟਾ, ਓਰੀਜਨਲ ਪੀਸ ਆ, ਅਸੀਂ ਦੇਣਾ ਸਿਰਫ 5000 ਰੁਪਏ ਦਾ। 5000 ਰੁਪਏ ਦਾ ਸੂਟ ਦੇਣਾ, ਚੈਲੰਜ ਕਰਕੇ ਕਹਿੰਦੇ ਕਿਸੇ ਨੇ ਨਹੀਂ ਦੇਣਾ। ਚਾਹੇ ਤੁਸੀਂ ਪਾਕਿਸਤਾਨੀ ਡਿਜੀਟਲ ਵਰਕ ਦੇ ਵਿੱਚ ਲੈਣਾ, ਉਹ ਵੀ ਪੀਸ ਮਿਲ ਜੂਗਾ ਕੋਈ 4000 5000 ਦੇ ਵਿੱਚ ਵਿੱਚ। ਭਾਜੀ ਮੈਂ ਕਹਿੰਦਾ NRI ਭੈਣ ਭਰਾਵਾਂ ਦੀ ਸਭ ਤੋਂ ਵੱਧ ਲੁੱਟ ਹੁੰਦੀ ਆ, ਕਿਉਂਕਿ ਉਹ ਰੇਟ ਪੁੱਛਦੇ ਨਹੀਂ, ਚੀਜ਼ ਦੇਖਦੇ ਵਧੀਆ। ਪਰ ਅਸੀਂ ਚੈਲੰਜ ਕਰਕੇ ਕਹਿੰਦੇ ਆ, ਸਾਡੇ ਤੋਂ ਵੀ ਰੇਟ ਪੁੱਛਣ ਦੀ ਲੋੜ ਨਹੀਂ। ਟੈਗ ਦੇਖੋ, ਸੂਟ ਲੈ ਜਾਓ, ਬਿੱਲ ਬਣਾਓ ਤੇ ਘਰ ਜਾਓ, ਫਾਇਦੇ ਕਰਾਓ।
ਆਹ ਦੇਖੋ, ਹੈਂਡ ਵਰਕ ਕੀਤਾ ਹੋਇਆ ਪੂਰਾ ਪ੍ਰੋਪਰ ਲਗਜ਼ਰੀ ਵਰਕ, ਇਹ ਵੀ ਤੁਹਾਨੂੰ ਅਸੀਂ 5000 5500 ਦੇ ਵਿੱਚ ਸੂਟ ਦੇਣੇ ਆ। ਮਤਲਬ ਜਿਹੜੇ ਸਾਡੇ ਕੋਲ ਸੂਟ ਹੈ ਨਾ, ਇੱਕ ਤਾਂ ਇਹ ਆ ਵੀ ਇਦਾਂ ਦੀ ਵੈਰਾਈਟੀ ਨਹੀਂ ਤੁਹਾਨੂੰ ਕਿਤੋਂ ਮਿਲਣੀ ਤੇ ਦੂਜਾ ਰੇਟ ਨਹੀਂ ਮਿਲਣੇ। ਵੱਖਰਾ Style, ਵੱਖਰੀ ਲੁੱਕ, ਵੱਖਰੀ ਪਹਿਚਾਣ, ਵੱਖਰੀ ਟੌਰ ਕੱਢਾਂਗੇ ਤੇ ਜਦੋਂ ਵਿਆਹਾਂ ਸ਼ਾਦੀਆਂ 'ਚ ਸਾਡੇ ਸੂਟ ਪਾ ਕੇ ਜਾਓਗੇ ਤਾਂ ਵੱਖਰੀ ਲੁੱਕ ਵੀ ਬਣੂਗੀ, ਵੱਖਰੀ ਟੌਰ ਨਿਕਲ ਜਾਊਗੀ। ਆਹ ਦੇਖੋ ਕਿੰਨਾ ਬਾਈ, ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ ਆਉਂਦੇ ਆ।
ਬਿਲਕੁਲ ਜੀ, ਹਰ ਰੋਜ਼ ਨਵੇਂ ਡਿਜ਼ਾਈਨ ਆਉਂਦੇ ਆ, ਨਵੀਂ ਡਿਜ਼ਾਈਨਿੰਗ, ਬੁਟੀਕ ਪੀਸ ਆਉਂਦੇ ਆ, ਡਿਫਰੈਂਟ ਪੀਸ ਆਉਂਦੇ ਆ, ਡਿਜੀਟਲ ਦੁਪੱਟੇ ਆਉਂਦੇ। ਇਦਾਂ ਦੀ ਸ਼ਾਨਦਾਰ ਚੀਜ਼ਾਂ ਭਾਜੀ ਕਿੱਥੇ ਮਿਲਣੀਆਂ ਆਮ ਜੰਡਿਆਲਾ ਗੁਰੂ 'ਚ? ਪਰ ਆ ਜਾਓ ਤੁਸੀਂ Vakhra Style ਤੇ, ਜਿੱਥੇ ਵੱਡੇ ਫਾਇਦੇ ਆ। ਦੇਖੋ ਭਾਈ, ਸਾਡੇ ਕੋਲ ਸੂਟ ਤਾਂ ਹੈਗੇ ਹੀ ਆ, ਇਹਦੇ ਨਾਲ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਲੈਣੇ ਆ, ਉਹ ਵੀ ਸਾਡੇ ਕੋਲ ਮਿਲ ਜਾਂਦੇ ਆ। ਪਰ ਇਹ ਭੈਣਾਂ ਦਾ ਫਾਇਦਾ, ਵੀਰਾਂ ਦਾ ਵੀ ਡਬਲ ਹੀ ਫਾਇਦਾ, ਕੋਟ ਪੈਂਟ 2 ਪੀਸ ਬਣਾਉਣਾ ਚਾਹੇ 3 ਪੀਸ ਬਣਾਉਣਾ ਵਾ, 2995 2 ਪੀਸ, 3 ਪੀਸ 3760 ਦਾ। ਕੁੜਤੇ ਪਜਾਮੇ ਬਣਾਉਣੇ ਤੁਸੀਂ, ਬਾਸਕਟਾਂ ਬਣਾਉਣੀਆਂ, ਬਲੇਜ਼ਰਾਂ, ਸਾਰਾ ਕੁਝ ਹੀ ਭਾਜੀ ਇੱਥੇ ਹੀ ਤੁਹਾਨੂੰ ਮਿਲਣਾ ਅਵੇਲੇਬਲ।
ਜੇ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ ਲੈਣੇ ਆ, ਉਹਦੇ ਉੱਤੇ ਤੁਸੀਂ ਸਾਡਾ ਸਕਰੀਨਸ਼ਾਟ ਲੈ ਕੇ ਜਾਓ, 20% ਤੁਹਾਨੂੰ ਐਕਸਟਰਾ ਡਿਸਕਾਊਂਟ ਦੇਵਾਂਗੇ, 20% ਐਕਸਟਰਾ ਡਿਸਕਾਊਂਟ। ਛੇਤੀ ਆ ਜਾਓ, ਵੱਖਰਾ Style ਜੰਡਿਆਲਾ।